ਅਕਸਰ ਆਪਾਂ ਵੇਖਦੇ ਹਾਂ, ਜਦੋਂ ਕੋਈ ਅੰਮ੍ਰਿਤ ਛਕ ਲੈਂਦਾ ਆ ਤਾਂ ਉਹਦੇ ਜੀਵਨ ਦੇ ਵਿੱਚ ਬਹੁਤ ਜਲਦੀ, ਬਹੁਤ ਤੇਜ਼ੀ ਦੇ ਨਾਲ ਬਹੁਤ ਵੱਖਰੇ ਤਰ੍ਹਾਂ ਦਾ ਬਦਲਾਵ ਆਉਂਦਾ ਆ। ਇਹਨੂੰ ਵੇਖ ਕੇ ਕਈ ਵਾਰੀ ਉਹਨਾਂ ਦੀ ਪੁਰਾਣੀ ਮਿੱਤਰ ਮੰਡਲੀ ਦੇ ਜਿਹੜੇ ਤਾਂ ਗੁਰੂ ਨਾਲ ਜੁੜੇ ਹੋਏ ਨੇ, ਅੰਦਰੋਂ ਭੈ ਭਾਵਨਾ ਦੇ ਵਿੱਚ ਰਹਿਣ ਵਾਲੇ ਨੇ, ਉਹ ਇਸ ਚੀਜ਼ ਨੂੰ ਦੇਖਦੇ ਨੇ। ਪਰ ਬਹੁਤ ਵਾਰੀ ਕੀ ਹੁੰਦਾ ਆ, ਪੁਰਾਣੀ ਮਿੱਤਰ ਮੰਡਲੀ ਦੇ ਕੁਝ ਨਾ ਕੁਝ ਹੋਣਗੇ ਜਿਹੜੇ ਇਹ ਕਹਿਣਗੇ, ਕਹਿੰਦੇ ਸੁਣੇ ਨੇ ਕਿ ਕੱਲ੍ਹ ਤੱਕ ਸਾਡੇ ਨਾਲ ਬਹਿੰਦਾ ਸੀ, ਉੱਠਦਾ ਸੀ, ਖਾਂਦਾ ਪੀਂਦਾ ਸੀ, ਤੇ ਅਖਾਣ ਵਰਤਦੇ ਨੇ ਵੀ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਪਰ ਉਹ ਇੱਕ ਚੀਜ਼ ਭੁੱਲ ਜਾਂਦੇ ਐ ਕਿ ਇੰਨੀ ਵੱਡੀ ਤਬਦੀਲੀ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਦੇ ਕਰਕੇ ਹੈ, ਕਿਉਂਕਿ ਜਿਹੜੀ ਪੁਰਾਣੀ ਮੰਡਲੀ ਦੇ ਵਿੱਚ ਉਹ ਪਹਿਲਾਂ ਬੈਠਦੇ ਸੀ, ਉੱਥੇ ਸ਼ਰਾਬ ਸੀ, ਉੱਥੇ ਸ਼ਰਾਬ ਤੇ ਕਬਾਬ ਹੁੰਦਾ ਸੀ। ਪਰ ਅੱਜ ਜੇ ਕੋਈ ਤਬਦੀਲ ਹੋਇਆ, ਬਦਲਿਆ, ਤੇ ਉਹ ਅੰਮ੍ਰਿਤ ਦੇ ਕਰਕੇ ਉਹਦੇ 'ਚ ਚੇਂਜ ਆਈ ਹੈ। ਇਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਦੇਖਿਆ ਜਾਵੇ, ਬਹੁਤ ਜ਼ਰੂਰੀ ਹੈ। ਪਹਿਲੀ ਗੱਲ, ਜਿਹੜੇ ਪੁਰਾਣੀ ਮਿੱਤਰ ਮੰਡਲੀ ਦੇ ਵਿੱਚ ਸਿਆਣੇ ਹੋਣਗੇ, ਅਕਲ ਦੇ ਸਿਆਣੇ, ਤਜਰਬੇ ਦੇ ਸਿਆਣੇ, ਭਾਵਨਾ ਦੇ ਕਰਕੇ ਸਿਆਣੇ, ਤੇ ਗੁਰੂ ਵੱਲੋਂ ਜਿਨ੍ਹਾਂ ਨੂੰ ਇਹ ਸਿਆਣਪ ਬਖਸ਼ਿਸ਼ ਕੀਤੀ ਗਈ ਹੈ, ਉਹ ਇਸ ਚੀਜ਼ ਦਾ ਸ਼ੁਕਰ ਕਰਨਗੇ ਕਿ ਸ਼ੁਕਰ ਹੈ ਕਿਸੇ ਨੂੰ ਗੁਰੂ ਦੀ ਦਾਤ ਪ੍ਰਾਪਤ ਹੋਈ ਹੈ। ਜਿਹੜੇ ਦੂਸਰੇ ਪ੍ਰਕਾਰ ਦੇ ਹੋਣਗੇ, ਉਹ ਤੰਜ ਕਸਣਗੇ, ਉਲਾਂਭੇ ਜੇ ਦੇਣਗੇ, ਤੇ ਇਹ ਭੁੱਲ ਜਾਂਦੇ ਨੇ ਕਿ ਅਸੀਂ ਕਿਸੇ ਨਾ ਕਿਸੇ ਢੰਗ ਅਸਿੱਧੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੰਮ੍ਰਿਤ, ਉਹਨਾਂ ਦੀ ਦੱਸੀ ਹੋਈ ਮਰਿਆਦਾ ਦੇ ਉੱਪਰ ਉਂਗਲ ਉਠਾ ਰਹੇ ਹਾਂ। ਭੁੱਲ ਜਾਂਦੇ ਨੇ ਇਹ ਕਹਿਣ ਲੱਗੇ ਆ ਕਿ ਕੱਲ੍ਹ ਤੱਕ ਸਾਡੇ ਨਾਲ ਹੀ ਬੈਠਦਾ ਸੀ, ਅੱਜ ਵੱਡਾ ਸਾਧੂ ਬਣ ਗਿਆ, ਅੱਜ ਵੱਡਾ ਬ੍ਰਹਮ ਗਿਆਨੀ ਹੋ ਗਿਆ, ਅੰਮ੍ਰਿਤ ਛਕ ਲਿਆ। ਭੁੱਲ ਜਾਂਦੇ ਨੇ ਕਿ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਦੇ ਨਾਲ ਤਬਦੀਲੀ ਆਏਗੀ। ਹਾਂ, ਕਿਸੇ ਵਿੱਚ ਉਹ ਤਬਦੀਲੀ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਉਹਦੀ ਪੁਰਾਣਾ ਜੀਵਨ, ਪੁਰਾਣਾ ਰਹਿਣ ਸਹਿਣ, ਉਹਦੇ ਵਿੱਚ ਇੰਨਾ ਵੱਡਾ ਬਦਲਾਵ ਉਹ ਤੋਂ ਆਪਣੇ ਆਪ ਤੋਂ ਵੀ ਅਜੇ ਝੱਲਿਆ ਨਹੀਂ ਜਾਂਦਾ। ਹੋ ਸਕਦਾ ਉਹ ਅੰਮ੍ਰਿਤ ਦੀ ਉਸ ਸਮਰੱਥਾ ਨੂੰ ਸਹਿਜ ਦੇ ਵਿੱਚ ਹੰਢਾਉਣ ਤੋਂ ਅਸਮਰੱਥ ਹੋਵੇ। ਉਦੋਂ ਸਾਨੂੰ ਚਾਹੀਦਾ ਕਿ ਅਸੀਂ ਉਹਦੇ ਵਾਸਤੇ ਗੁਰੂ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਜੀ, ਤੁਸੀਂ ਇਹਦੇ ਜੀਵਨ ਦੇ ਵਿੱਚ ਅੰਮ੍ਰਿਤ ਦੀ ਦਾਤ ਲੈ ਕੇ ਆਂਦੀ ਹੈ ਤੇ ਕਿਰਪਾ ਕਰੋ ਇਹਦੇ ਸਿਰ ਤੇ ਹੱਥ ਰੱਖੋ ਕਿ ਇਹ ਸਹਿਜ ਦੇ ਵਿੱਚ ਇਸ ਅੰਮ੍ਰਿਤ ਦੀ ਸਮਰੱਥਾ ਨੂੰ ਪ੍ਰਵਾਨ ਕਰ ਸਕੇ, ਸਹਿਜ ਦੇ ਵਿੱਚ ਜਿਉਂ ਸਕੇ, ਸਹਿਜ ਦੇ ਵਿੱਚ ਆ ਸਕੇ।
ਨਹੀਂ ਤਾਂ ਅਸੀਂ ਜਾਣੇ ਅਣਜਾਣੇ ਦੇ ਵਿੱਚ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਦੇ ਰਾਹੀਂ ਆਉਣ ਵਾਲੀ ਤਬਦੀਲੀ ਦੇ ਉੱਪਰ ਕਿੰਤੂ ਪ੍ਰੰਤੂ ਕਰ ਰਹੇ ਹਾਂ ਕਿ ਇੰਜ ਕਿਵੇਂ ਹੋ ਸਕਦਾ। ਕੱਲ੍ਹ ਤੱਕ ਸਾਡੇ ਨਾਲ ਬਹਿੰਦਾ ਸੀ, ਕੱਲ੍ਹ ਤੱਕ ਸਾਡੇ ਨਾਲ ਪਿਆਲਾ ਸਾਂਝਾ ਸੀ, ਕੱਲ੍ਹ ਤੱਕ ਤਾਂ ਮੀਟ ਦੇ ਨਾਲ ਇਹਦੇ ਕੱਪੜੇ ਲਿਬੜੇ ਹੁੰਦੇ ਸੀ, ਕੱਲ੍ਹ ਤੱਕ ਤਾਂ ਇਹ ਖਾ ਪੀ ਕੇ ਗਾਲਾਂ ਕੱਢਦਾ ਸੀ ਤੇ ਅੱਜ ਸਾਨੂੰ ਮੱਤਾਂ ਦਿੰਦਾ ਆ। ਉਹ ਮੱਤ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਦੇ ਰਾਹੀਂ, ਉਹ ਸਿੱਖਿਆ ਗੁਰੂ ਸਾਹਿਬ ਜੀ ਦੀਆਂ ਰਹਿਤਾਂ ਦੇ ਰਾਹੀਂ, ਉਹ ਅਸੀਸਾਂ ਗੁਰੂ ਸਾਹਿਬ ਜੀ ਦੇ ਪੰਜਾਂ ਪਿਆਰਿਆਂ ਦੇ ਦੁਆਰਾ ਜਿਹਨੂੰ ਪ੍ਰਾਪਤ ਹੋਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਆ, ਤਾਂ ਕਿ ਜੋ ਉਹਨੂੰ ਪ੍ਰਾਪਤ ਹੋਇਆ ਤੁਸੀਂ ਉਹਦੇ ਤੋਂ ਵਾਂਝੇ ਨਾ ਰਹਿ ਜਾਓ। ਪਰ ਕਿਉਂਕਿ ਪੁਰਾਣੀ ਮਿੱਤਰ ਮੰਡਲੀ ਪੁਰਾਣੇ ਖਿਆਲਾਂ ਦੇ ਵਿੱਚ ਜਿਉਂ ਰਹੀ ਹੈ ਤੇ ਉਹਦੇ ਵਿੱਚੋਂ ਇੱਕ ਨੂੰ ਨਵਾਂ ਜੀਵਨ ਪ੍ਰਾਪਤ ਹੋਇਆ। ਸਤਿਗੁਰ ਕੈ ਜਨਮੇ ਗਵਨ ਮਿਟਾਇਆ, ਅਨਹਤ ਰਾਤੇ ਇਹ ਮਨ ਲਾਇਆ। ਉਹਦਾ ਜੀਵਨ ਨਵਾਂ ਆ। ਤੋ ਸਾਨੂੰ ਪੁਰਾਣਿਆਂ ਨੂੰ, ਪੁਰਾਣੀ ਮਿੱਤਰ ਮੰਡਲੀ ਦੇ ਉਹਨਾਂ ਸੱਜਣਾ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਮਹਾਰਾਜ ਜੀਆਂ ਨੇ ਕਿਸੇ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ। ਤੋ ਉਹਨੂੰ ਤੰਜ ਕਸਣ ਦੀ ਥਾਂਏ, ਉਲਾਂਭੇ ਜਾਂ ਮਿਹਣੇ ਰੂਪ ਦੇ ਵਿੱਚ ਕੁਝ ਕਹਿਣ ਦੀ ਥਾਂਏ ਗੁਰੂ ਸਾਹਿਬ ਦਾ ਸ਼ੁਕਰ ਕਰੀਏ ਤੇ ਉਹਦੇ ਵਾਸਤੇ ਅਰਦਾਸ ਕਰੀਏ ਕਿ ਮਹਾਰਾਜ ਜੀ, ਇਹਨੂੰ ਆਪ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ ਹੈ, ਆਪ ਕਿਰਪਾ ਕਰੋ, ਇਹਦੇ ਤੋਂ ਭੁੱਲਾਂ ਨਾ ਹੋਣ, ਜੇ ਹੋਣ ਤੇ ਸਾਡੀ ਅਰਦਾਸ ਬੇਨਤੀ ਹੈ ਮਹਾਰਾਜ ਤੁਸੀਂ ਬਖਸ਼ਾਂਦੋ, ਇਹਨੂੰ ਬਖਸ਼ ਲਿਓ ਜੀ। ਇਸ ਤਰ੍ਹਾਂ ਦੇ ਨਾਲ ਮਿੱਤਰਤਾ ਵੀ ਬਣੀ ਰਹੇਗੀ ਤੇ ਅਸੀਂ ਜਾਣੇ ਅਣਜਾਣੇ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਅਤੇ ਰਹਿਤਾਂ ਤੇ ਕਿੰਤੂ ਪ੍ਰੰਤੂ ਜਾਂ ਉਂਗਲ ਉਠਾਉਣ ਤੋਂ ਵੀ ਬਚੇ ਰਹਾਂਗੇ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।